ਸਾਡੇ ਬੱਚੇ, ਭੈਣਾਂ, ਭਰਾਵਾਂ ਬਾਹਰਲੀ ਧਰਤੀ ਤੇ ਗਏ ਆ, ਉਹਨਾਂ ਨੇ ਨਾਲੋਂ ਨਾਲ ਲਾਈਵ ਦੇਖ ਲੈਣੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ, ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਨੇ ਆਪਣੇ ਕੈਮਰੇ ਵਿੱਚ ਫੋਟੋ ਲੈ ਲਈ ਆ ਤੇ ਨਾਲੋਂ ਨਾਲ ਬਾਹਰਲੀ ਧਰਤੀ ਤੇ ਸੰਗਤਾਂ ਦੇਖ ਰਹੀਆਂ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਡਘਾਮ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਜੀ ਆਇਆਂ। ਹੌਲੀ ਹੌਲੀ ਲੰਘ ਚੱਲੇ ਸੀ, ਪਰ ਮੈਂ ਇਹਨਾਂ ਨੂੰ ਦੇਖ ਲਿਆ ਵੀ ਆਪਾਂ ਲੰਘਣ ਨਹੀਂ ਦੇਈਦਾ, ਕਿਉਂਕਿ ਪਿਆਰ ਵਾਲੀਆਂ ਰੂਹਾਂ ਆ ਇਹ। ਸੋ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀਆਂ ਤਵੀਆਂ ਤੇ ਬੈਠੇ ਆ। ਕਹਿੰਦੇ, ਤੇਰਾ ਭਾਣਾ ਮਿੱਠਾ ਲੱਗੇ ਸਭ ਨੂੰ ਪੁਕਾਰਦਾ, ਤੱਤੀਆਂ ਲੋਆਂ ਤੇ ਬੈਠਾ ਰੂਪ ਕਰਤਾਰ ਦਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਡਘਾਮ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ। ਆ ਜੀ ਆ ਗਏ ਪੱਤਰਕਾਰ ਸਾਹਿਬ ਸਾਡੇ ਕੋਲ, ਬਹੁਤ ਹੀ ਸਾਡੇ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ। ਲਓ ਜੀ ਫੋਟੋ ਦੇ ਸਾਹਮਣੇ। ਬੋਲੇ ਸੋ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਭਾਈ ਸਾਹਿਬ ਜੀ ਦਾ।